ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਵਾਸਤੇ ਅੱਜ ਪੀਸ ਲੈ ਕੇ ਆਈ ਹਾਂ ਜੀ ਹੈਂਡ ਵਰਕ ਦੇ। ਇਹ ਬਿਲਕੁਲ ਐਂਟੀਕ ਪੀਸ ਹੈ ਜੀ, ਬਣ ਕੇ ਆਏ ਹੋਏ ਆ ਕਾਰੀਗਰ ਤੋਂ। ਇਹ ਸਿੱਪੀ ਦਬਕੇ ਦਾ ਕੰਮ ਬਣਿਆ ਹੋਇਆ ਹੈ, ਹੱਥ ਦਾ ਕੰਮ ਹੈ, ਜਰੀ ਦਾ ਕੰਮ ਹੈ। ਤੇ ਤੁਸੀਂ ਚੈੱਕ ਕਰ ਸਕਦੇ ਹੋ ਕਾਰੀਗਰਾਂ ਨੇ ਕਿੰਨੀ ਫਿਨਿਸ਼ਿੰਗ ਦੇ ਨਾਲ ਮੋਤੀ ਦੇ ਨਾਲ ਹੀ ਕੰਮ ਜੜਿਆ ਪਿਆ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਕੰਮ ਬਣਾਇਆ ਹੈ। ਇਹ ਆਪਾਂ ਜਿਵੇਂ ਹੈਂਡ ਵਰਕ ਦੀ ਸ਼ਰਟਾਂ ਰੈਡੀ ਹੋਈਆਂ ਆਪਾਂ ਕੋਲ, ਤੇ ਇਹਨਾਂ ਦੀ ਕੋਸਟ ਹੈਗੀ ਹੈ ਜੀ ਪੱਚੀ ਸੌ ਰੁਪਏ। ਜੇ ਕਿਸੇ ਨੇ ਵੀ ਇਦਾਂ ਘੇਰੇ ਬਾਜੂ ਦੀਆਂ ਸ਼ਰਟਾਂ ਰੈਡੀ ਕਰਵਾਉਣੀਆਂ ਹੋਣ, ਅਸੀਂ ਸਟੱਫ ਵੀ ਤੁਹਾਨੂੰ ਲਾ ਕੇ ਦਵਾਂਗੇ ਤੇ ਸ਼ਰਟ ਦਾ ਹੈਂਡ ਵਰਕ ਵੀ ਕਰਾ ਕੇ ਦਵਾਂਗੇ। ਇਹ ਸਾਰੀ ਸ਼ਰਟ ਤੁਹਾਨੂੰ ਪੱਚੀ ਸੌ ਰੁਪਏ 'ਚ ਮਿਲੇਗੀ। ਤੇ ਉਹ ਤੋਂ ਬਾਅਦ ਤੁਸੀਂ ਜਿਹੋ ਜਿਹੀ ਵੀ ਮੈਚਿੰਗ ਕਰਨਾ ਚਾਹੁੰਦੇ ਹੋ, ਉਹ ਮੈਂ ਤੁਹਾਨੂੰ ਮਤਲਬ ਤੁਹਾਡੇ ਚੁਆਇਸ ਦੇ ਹਿਸਾਬ ਨਾਲ ਹੀ ਰੈਡੀ ਕਰਾ ਦੂੰਗੀ। ਜਿਵੇਂ ਬਾਟਮ ਤੁਸੀਂ ਸ਼ਿਮਰ ਦੀ ਲਵਾਉਣੀ ਹੈ, ਸ਼ਿਮਰ ਦੀ ਵੀ ਲਾ ਦੂੰਗੀ, ਕਰੇਬ ਦੀ ਲਵਾਉਣੀ ਹੈ ਤਾਂ ਕਰੇਬ ਦੀ ਲਵਾ ਦੂੰਗੀ। ਉਹ ਤੁਹਾਡੀ ਹੀ ਆਪਣੀ ਚੁਆਇਸ ਹੋਊਗੀ ਕਿ ਤੁਹਾਨੂੰ ਕਿਹੜੀ ਚੀਜ਼ ਪਸੰਦ ਹੈ, ਹਨਾ। ਤੇ ਇੱਕ ਇੱਕ ਤਾਂ ਇਹ ਸ਼ਰਟ ਹੈ ਜੀ, ਇਹ ਤੋਂ ਬਿਨਾਂ ਇੱਕ ਪੀਸ ਹੋਰ ਵੀ ਬਣ ਕੇ ਆਇਆ, ਉਹਦਾ ਜੋ ਡਿਜ਼ਾਈਨ ਹੈ ਉਹ ਇਹ ਤੋਂ ਥੋੜਾ ਅਲੱਗ ਹੈ, ਪਰ ਹੈ ਘੇਰੇ ਬਾਜੂ ਦਾ ਹੀ ਕੰਮ ਹੈ, ਕਾਰਨਰ ਦਾ ਕੰਮ ਬਣਿਆ ਹੋਇਆ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ। ਇਹ ਵੀ ਸ਼ਿਮਰ ਦੀ ਹੀ ਸ਼ਰਟ ਹੈ, ਸ਼ਿਮਰ ਪਿਓਰ ਦਾ ਕੱਪੜਾ ਲੱਗਿਆ ਹੋਇਆ ਤੇ ਬੋਟਲ ਗ੍ਰੀਨ ਕਲਰ ਦਾ ਇਹਦੇ ਤੇ ਆਪਾਂ ਨੇ ਟੱਚ ਦਿੱਤਾ ਹੈ। ਤੇ ਕਸਟਮਰ ਨੂੰ ਅਸੀਂ ਦੁਪੱਟਾ ਸੇਮ ਰੈਡੀ ਕਰਾ ਕੇ ਦਵਾਂਗੇ ਸ਼ਿਮਰ ਦਾ, ਤੇ ਉਹਦੇ ਤੇ ਆਪਾਂ ਇਹ ਬੋਟਲ ਗ੍ਰੀਨ ਕਲਰ ਦਾ ਹੀ ਟੱਚ ਦਵਾਂਗੇ। ਤੇ ਆਪਾਂ ਨੂੰ ਇਹ ਸਾਰਾ ਸੂਟ ਪੰਤਾਲੀ ਸੌ ਰੁਪਏ ਚ ਰੈਡੀ ਪਊਗਾ ਜੀ। ਜੇ ਕਿਸੇ ਨੇ ਕੱਲੀ ਸ਼ਰਟ ਲੈਣੀ ਹੋਵੇ ਫਿਰ ਇਹਦੀ ਕੋਸਟ ਘੱਟ ਹੈ। ਇਸ 'ਚ ਥੋੜਾ ਜਿਹਾ ਨੈਕ ਦੀ ਵੀ ਉਹਨਾਂ ਨੇ ਵੀ ਨੈਕ ਦਿੱਤਾ ਹੋਇਆ ਹੈ। ਤੇ ਇਸ ਸਾਈਡ ਤੁਸੀਂ ਚੈੱਕ ਕਰ ਸਕਦੇ ਹੋ, ਬਾਜੂ ਵੀ ਦਿੱਤੇ ਹੋਏ ਆ, ਦੇਖ ਸਕਦੇ ਹੋ ਤੁਸੀਂ। ਸੋ ਆਪਣੀ ਚੁਆਇਸ ਦੇ ਅਕੋਰਡਿੰਗ ਸੂਟ ਤਿਆਰ ਕਰਾਉਣ ਲਈ ਸਾਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਜੀ। Thank you.